ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਦੋ ਜਾਨਵਰ ਪਿੰਡ ਫਤਿਹਗੜ੍ਹ ਕੋਰੋਟਾਣਾ ਦੇ ਵਿੱਚੋਂ। ਫਤਿਹਗੜ੍ਹ ਕੋਰੋਟਾਣਾ ਪਿੰਡ ਨੂੰ ਜ਼ਿਲ੍ਹਾ ਲੱਗਦਾ ਵਾ ਮਿੱਤਰੋ ਮੋਗਾ, ਤੇ ਮੋਗੇ ਤੋਂ ਜਦੋਂ ਆਪਾਂ ਜਲੰਧਰ ਵਾਲੀ ਸਾਈਡ ਨੂੰ ਵੱਧਦੇ ਆ ਤਾਂ ਲੁਹਾਰੇ ਵਾਲਾ ਪੁਲ ਉਤਰਦੇ ਆ ਸਾਰ ਪਿੰਡ ਆਉਂਦਾ ਵਾ ਫਤਿਹਗੜ੍ਹ ਕੋਰੋਟਾਣਾ। ਫਤਿਹਗੜ੍ਹ ਕੋਰੋਟਾਣਾ ਪਿੰਡ ਦੇ ਵਿੱਚ ਮੋਣੀ ਵੀਰ ਦੇ ਕੋਲੇ ਆ, ਵਪਾਰ ਲੈਣ ਦਾ ਬਾਈ ਦਾ ਕੰਮ ਆ। ਉਸ ਵਪਾਰ ਲੈਣ ਦੇ ਵਿੱਚ ਆਏ ਹੋਏ ਦੋ ਜਾਨਵਰਾਂ ਦੇ ਦਰਸ਼ਨ ਵਿਖਾਉਣੇ ਆ ਤੁਹਾਨੂੰ। ਇੱਕ ਤਾਂ ਤੁਹਾਨੂੰ ਹੌਲੇ ਭਾਅ ਦੀ ਗਾਂ ਵਿਖਾਉਣੀ ਆ ਮਿੱਤਰੋ, ਅੱਗੇ ਝੋਨਾ ਤੁਹਾਡਾ ਸੀਜ਼ਨ ਆ ਜਿਹੜਾ ਲਵਾ ਕੇ ਜਾਊਗੀ, ਕ੍ਰੋਸ ਅੰਗ ਦੇ ਵਿੱਚ ਵਹਿੜ ਆ। ਤੇ ਇੱਕ ਤੁਹਾਨੂੰ ਵਿਖਾਉਣੀ ਆ ਮਿੱਤਰੋ ਡੱਬੀ ਵਹਿੜ, ਦੋ ਦੰਦ ਪਿਓਰ ਮੂਰਤ ਵਰਗੀ। ਆਓ ਕਰਦੇ ਆਂ ਗੱਲਬਾਤ, ਪਹਿਲਾਂ ਆਪਾਂ ਡੱਬੀ ਬਾਰੇ ਜਾਣਦੇ ਆਂ, ਕ੍ਰੋਸ ਅੰਗ ਵਾਲੇ ਪਾਸੇ ਨੂੰ ਫੇਰ ਉਹਨੇ। ਸਤਿ ਸ਼੍ਰੀ ਅਕਾਲ ਮੋਹਣੀ ਬਾਈ, ਕੀ ਹਾਲ ਚਾਲ ਆ ਵੀਰੇ?
ਸਤਿ ਸ੍ਰੀ ਅਕਾਲ ਜੀ। ਬਹੁਤ ਚੜ੍ਹਦੀ ਕਲਾ ਵੱਡੇ ਵੀਰੇ, ਐ ਮੈਂ ਨਾ ਕਿਰਪਾ ਬਾਬੇ ਨਾਨਕ ਦੀ ਜੀ।
ਸਿਹਤਾਂ ਠੀਕ ਆ ਭਰਾ ਦੀਆਂ? ਠੀਕ ਠੀਕ ਆ ਬਾਈ। ਮੋਹਣੀ ਵੀਰੇ, ਡੱਬੀ ਵਹਿੜ ਦੰਦੋਂ ਕਿਵੇਂ ਆ ਬਾਈ?
ਦੋ ਦੰਦ ਆ ਵੀਰੇ ਜੀ ਵੀਰੇ, ਦੋ ਦੰਦ ਵੀਰੇ।
ਰੀਜਨਲ ਦੋ ਦੰਦ ਆ। ਕਿੰਨੀ ਤਰੀਕ ਨੂੰ ਦਿਨ ਪੂਰੇ ਕਰਦੀ?
ਛੱਬੀ ਤਰੀਕ ਨੂੰ ਦਿਨ ਪੂਰੇ ਆ ਜੀ ਇਹਦੇ।
ਛੱਬੀ ਤਰੀਕ ਨੂੰ ਦਿਨ ਪੂਰੇ ਆ।
ਹਾਂਜੀ ਵੀਰੇ,
ਤੇ ਦੁੱਧ ਤੇਰੇ ਤਜਰਬੇ ਮੁਤਾਬਕ ਮੋਹਣੀ ਵੀਰੇ ਕਿੰਨਾ ਦੇ ਜੂਗੀ ਬਾਈ?
ਮੈਂ ਤਾਂ ਕਹਿੰਦਾ ਵੀਹ ਪਲੱਸ ਦੇਣਾ ਚਾਹੀਦਾ ਵੀਰੇ ਇਹਨੂੰ।
ਹੂੰ, ਦੇਣਾ ਜੇ ਲੇਵਲ ਦੀ ਫਿਟਿੰਗ ਬਹੁਤ ਸੋਹਣੀ ਹੈ।
ਹਾਂ, ਲੇਵਲ ਦੀ ਫਿਟਿੰਗ ਚੰਗੀ ਹੈ ਵੀਰੇ।
ਹੂੰ, ਤੇ ਵੱਡੇ ਬਾਈ ਫਿਰ ਇਹਦਾ ਰੇਟ ਕੀ ਰਹੂਗਾ?
ਰੇਟ ਦਾ ਸੱਤਰ ਹਜ਼ਾਰ ਰੁਪਏ ਵੀਰੇ।
ਸੱਤਰ ਹਜ਼ਾਰ ਰੁਪਇਆ ਮਾਨਤਾਨ ਇਹਦੇ ਵਿੱਚ ਬਾਈ।
ਜ਼ਰੂਰ ਕਰਾਂਗੇ ਵੀਰੇ।
ਠੀਕ ਹੈ, ਕੱਢੀ ਬਾਹਰ ਨੂੰ ਉਸਤਾਦ ਯਾਰ। ਲੈ ਵੀ ਮਿੱਤਰੋ ਸੱਤਰ ਹਜ਼ਾਰ ਰੁਪਇਆ ਵੱਛੀ ਦਾ ਰੇਟ ਆ, ਦੋ ਦੰਦ ਆ ਮੂੰਹੋਂ, ਮੂਰਤ ਵਰਗੀ ਆ ਕਰਮਾਂ ਵਾਲੀ, ਪਲੂਣ ਸੁੰਦੀ ਆ, ਲੇਵੇ ਲੂਵੇ ਦਾ ਡਿਜ਼ਾਈਨ ਬੜਾ ਚੰਗਾ ਯਾਰ।
ਵੇਖੋ ਦੰਦ।
ਮੰਨ ਲਓ ਥੱਲੋਂ ਆ ਜਿਹੜੀ ਨਾ ਕਰਮਾਂ ਵਾਲੀ ਬਾਹਲੀ ਖਿੜੀ ਖੜਾਉਂਦੀ ਵੱਛੀ ਆ, ਕਿਉਂਕਿ ਇਹੋ ਜਿਹੀ ਪੰਜਾਹ ਹਜ਼ਾਰ ਦੇ ਘੇਰਿਆਂ 'ਚ ਤੋਕੜ ਗੱਭਣ ਵੈੜ ਵਿਕ ਜਾਂਦੀ ਹੈ ਬਾਈ। ਜਦੋਂ ਕੋਈ ਸਾਂਭੀ ਰੱਖੇ ਪੰਦਰਾਂ ਸੋਲਾਂ ਕਿਲੋ ਦੁੱਧ ਤੇ ਸੱਠ ਦੇ ਘਰਾਂ 'ਚ ਵੀ ਚਲੀ ਜਾਂਦੀ ਹੁੰਦੀ ਹੈ। ਦੇਖੋ ਮਿੱਤਰੋ ਕਿਰਾਂ ਤੁਸੀਂ ਗੜਵੀ ਵਰਗਾ ਲੇਵਾ ਐਨ ਲੱਗਾ ਹੋਇਆ ਕਰਮਾਂ ਵਾਲੀ ਨੂੰ, ਤੇ ਫਿਰ ਬਰੀਕੀ ਬਰੂਕੀ ਵੱਛੀ ਦੇ ਵਿੱਚ ਬਹੁਤ ਚੰਗੀ ਆ ਯਾਰ। ਐਨ ਨਖੇਰਾਂ ਨਖੂਰਾਂ ਕਰਮਾਂ ਵਾਲੀ ਦੀਆਂ ਕਮਾਲ ਦੀ ਤਿਆਰੀ ਦੇ ਵਿੱਚ ਤਿਆਰ ਹੋਈ ਹੋਈ ਹੈ। ਲੇਵਾ ਵੇਖੋ ਤੁਸੀਂ ਉੱਤੋਂ ਲੈ ਕੇ ਤੇ ਐਨ ਗੜਵੀ ਵਰਗਾ ਲੇਵਾ ਕਰਮਾਂ ਵਾਲੀ ਨੂੰ ਲੱਗਾ ਹੋਇਆ ਜਿਹੜਾ। ਅਡਰ ਦੀ ਕੁਆਲਿਟੀ ਹਜੇ ਛੱਬੀ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਤੇ ਅੱਜ ਮੰਨ ਲਓ ਤੁਸੀਂ ਜਿਹੜੀ ਵੀਡੀਓ ਬਣ ਰਹੀ ਆ ਮਿੱਤਰੋ ਉਹ ਹੈਗੀ ਆ ਕੈਮਰੇ ਦੀ ਅੱਖ 'ਚ ਕੈਦ ਬਾਈ ਤਰੀਕ ਨੂੰ ਹੋ ਰਹੀ ਆ। ਤੇ ਵੀਰੇ ਸੀਮਨ ਵਗੈਰਾ ਦਾ ਪਤਾ ਕੁਛ ਨਹੀਂ ਪਤਾ? ਠੀਕ ਆ ਬਾਈ। ਤੇ ਆ ਕਾਲੀ ਬਾਰੇ ਬਾਈ?
ਹਾਂਜੀ,
ਨਹੀਂ ਮਿੱਤਰੋ ਇਹਦੇ ਦੰਦ ਵੀ ਵਿਖਾਈ ਦਿੰਦੇ ਆ ਤੁਹਾਨੂੰ।
ਲੋ ਜੀ,
ਆ ਵੀ ਵੀਰੇ ਤੋੜ ਦੀ ਕਾਲੀ ਵੀ ਖੋਲੀ ਇਹਨੂੰ ਮਾੜਾ, ਕੱਢੀ ਬਾਹਰ ਨੂੰ। ਇਹਦੀ ਕੀ ਡਿਟੇਲ ਆ ਬਾਈ?
ਇਹ ਵੀ ਵੀਰੇ ਮੰਨ ਕੇ ਚਲੋ ਲੈ ਜੂਗੀ ਚਾਰ ਪੰਜ ਦਿਨ ਵੀਰੇ, ਬਾਲਾ ਤਾਂ ਨਹੀਂ ਗੀ।
ਹੂੰ ਹੂੰ ਤੇ ਦੁੱਧ ਕਿੰਨੇ ਕੁ ਦੇ ਦੂਗੀ ਮੋਹਣੀ ਬਾਈ?
ਹਾਂ, ਚਾਰ ਪੰਜ ਦਿਨ ਲੈ ਜੂ ਸਰ। ਦੁੱਧ ਦੇਣਾ ਚਾਹੀਦਾ ਤੇਰਾਂ ਕਿਲੋ ਵੀਰੇ ਇਹਨੂੰ। ਬਾਰਾਂ ਭੈਣ
ਹਾਂ ਕਰਾਸ ਆ, ਤੈਨੂੰ ਤਾਂ ਲੈ ਗਈ ਖਿੱਚ ਕੇ ਜਿੰਨੀ ਮਰਜ਼ੀ ਲਿੱਸੀ ਆ, ਤੇਰੇ ਤਾਂ ਪਵਾ ਦੇ ਕਦੀ ਗੇੜੇ ਹੈ ਮੋਹਣੀ ਬਾਈ।
ਇਹਦਾ ਟਾਇਰ ਕਿਹੜਾ ਬਾਈ ਇਹਦਾ ਦੂਜਾ ਇਹਦੇ ਸੀਗਾ ਸੰਗਲ, ਤਲਿਆਰੇ ਦੀ ਔਲ ਕਰਦੀ ਹੈ ਵੀਰੇ।
ਹਾਂ ਤਲਿਆਰਾ ਪੈ ਗਿਆ ਨਾ। ਹੂੰ
ਉਹ ਕੋਈ ਚੱਕਰ ਨਹੀਂ, ਠੰਡੀ ਸੀਲ ਆ ਥੋੜੀ, ਤਲਿਆਰੇ ਦੀ ਔਲ ਕਰਦੀ।
ਹੂੰ ਇਹ ਕਿੰਨੇ ਦੀ ਦੇ ਦਿਆਂਗੇ ਵੀਰੇ ਆਪਾਂ?
ਇਹਦੀ ਯਾਰ ਜੈਸ ਨੋ ਵੀਰੇ ਛੱਤੀ ਹਜ਼ਾਰ ਰੁਪਈਆ।
ਛੱਤੀ ਹਜ਼ਾਰ ਦੀ।
ਹਾਂ,
ਠੀਕ ਹੈ ਬਈ। ਲੈ ਵੀ ਮਿੱਤਰੋ ਛੱਤੀ ਹਜ਼ਾਰ ਦੀ ਜੈਸ ਨੋ ਆ, ਕ੍ਰੋਸ ਅੰਗ ਆ, ਥਣ ਲੇਵਾ ਵੇਖੋ ਤੁਸੀਂ ਕਿੰਨਾ ਖੁੱਲਾ ਡੁੱਲਾ, ਥੋੜੀ ਜਿਹੀ ਫਿੱਕੀ ਫਿੱਕੀ ਆ, ਉਵੇਂ ਫਿੱਕੀ ਨਹੀਂ ਗੀ, ਹੱਡਾਂ ਪੈਰਾਂ ਤੋਂ ਨਹੀਂ, ਚਮੜੀ ਤੋਂ ਖੁਸ਼ਕ ਆ, ਜਾਣੀ ਕਿ ਕਹਿਣ ਨੂੰ ਸੰਭਾਲ ਇਹ ਆ ਵੀ ਕਿਸੇ ਨੇ ਇਹਨੂੰ ਤੇਲ ਥਿੰਦਾ ਘੱਟ ਦਿੱਤਾ ਹੋਇਆ, ਉਵੇਂ ਹੱਡਾਂ ਪੈਰਾਂ ਦੀ ਮਜ਼ਬੂਤ ਹੈਗਾ, ਤੋਰ ਤਾਰ ਨੂੰ ਬਹੁਤ ਪੱਕੇ। ਦੁੱਧ ਨੇ ਵਾਕਈ ਬਈ ਤੇਰਾਂ ਚੌਦਾਂ ਕਿਲੋ ਦੇ ਜਾਣਾ ਟੋਰਨ ਨਾਲ। ਤੇ ਇਹਦੀ ਕੀਮਤ ਹੈਗੀ ਹੈ ਛੱਤੀ ਹਜ਼ਾਰ ਰੁਪਈਆ, ਤੀਹ ਤੇ ਛੇ, ਤੇ ਯਾਦ ਕਰੂਗਾ ਜਿਹੜਾ ਜਾਊਗਾ ਲੈ। ਤੇ ਬਾਈ ਹੁਣ ਮੋਹਣੀ ਬਾਈ ਨੰਬਰ ਦੇ ਦੇ ਕੇਰਾਂ ਦੀ ਮੈਨੂੰ ਆਪਦਾ ਵੀਰੇ।
ਅਠਾਨਵੇਂ ਇਕਵੰਜਾ ਜੀ ਚੁਹੱਤਰ ਤਿੰਨ ਅਠਤਾਲੀ ਜੀ।
ਹੂੰ ਇੱਕ ਵਾਰੀ ਹੋਰ ਬੋਲ ਦੇ।
ਅਠਾਨਵੇਂ ਇਕਵੰਜਾ ਚੁਹੱਤਰ ਤਿੰਨ ਅਠਤਾਲੀ ਹਰ ਵੀਰੇ।
ਹਾਂ, ਠੀਕ ਆ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਪਿੰਡ ਮੋਗ, ਸ਼ਹਿਰ ਮੋਗੇ ਤੋਂ ਜਿਹੜਾ ਜਲੰਧਰ ਰੋਡ ਆ ਉਸ ਰੋਡ ਦੇ ਉੱਤੇ ਵਸਿਆ ਹੋਇਆ ਨਗਰ ਆ, ਪਿੰਡ ਆ ਫਤਿਹਗੜ੍ਹ ਕੋਰੋਟਿਆਣਾ, ਫਤਿਹਗੜ੍ਹ ਕੋਰੋਟਾਣਾ ਤੇ ਫਤਿਹਗੜ੍ਹ ਕੋਰੋਟਾਣਾ ਦੇ ਵਿੱਚੋਂ ਵੀਡੀਓ ਦਿਖਾਈ ਆ। ਗੱਲਬਾਤ ਲਈ ਸੰਪਰਕ ਕਰ ਲਿਓ। ਦੋ ਜਾਨਵਰ ਦੋਵੇਂ ਭਾਅ ਦੇ ਵਿੱਚ ਆ, ਦਿਓ ਬਾਈ ਨੂੰ ਗੱਡੀ 'ਚ ਪਵਾ ਕੇ ਤੇਲ, ਮੀਟਰ ਇੱਧਰ ਨੂੰ ਖਿੱਚਾ। ਧੰਨਵਾਦ, ਸ਼ੁਕਰੀਆ।